ਵਿਸਕੌਨਸਨ ਇੱਕ ਇਹੋ ਜਿਹੀ ਸਟੇਟ ਆ ਜਿੱਥੇ ਅਬੋਰਸ਼ਨ ਬੈਨ ਆ ਬੜੇ ਲੰਬੇ ਸਮੇਂ ਤੋਂ। ਜਿਹੜਾ ਰੋ ਵਰਸਸ ਵੇਡ ਮਾਮਲਾ ਸੀ, ਜਿਹਦੇ ਤਹਿਤ ਪੂਰੇ ਅਮਰੀਕਾ ਦੇ ਵਿੱਚ ਅਬੋਰਸ਼ਨ ਲੀਗਲ ਹੋ ਗਿਆ ਸੀ, ਉਹਨੂੰ ਓਵਰਟਰਨ ਕਰ ਦਿੱਤਾ। ਹੁਣ ਜਿਹੜਾ ਨਵਾਂ ਕਾਨੂੰਨ ਆ, ਉਹਨੇ ਇੱਕ ਤਰ੍ਹਾਂ ਦੀ ਕਨਫਿਊਜ਼ਨ ਕ੍ਰੀਏਟ ਕਰ ਦਿੱਤੀ। ਵਿਸਕੌਨਸਨ ਦੇ ਵਿੱਚ ਅਬੋਰਸ਼ਨ ਬੈਨ ਬਹੁਤ ਲੰਬੇ ਸਮੇਂ ਤੋਂ ਆ। ਅਮਰੀਕਾ ਦੇ ਵਿੱਚ ਚਾਰ ਪੰਜ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਸਾਰੇ ਦੀ ਸਾਰੀ ਸਿਆਸਤ ਘੁੰਮਦੀ ਆ ਉੱਥੇ ਦੀ। ਉਹਨਾਂ ਦੇ ਵਿੱਚੋਂ ਇੱਕ ਅਬੋਰਸ਼ਨ ਆ, ਵੀ ਬੱਚੇ ਨੂੰ ਮਾਂ ਦੀ ਕੁੱਖ ਦੇ ਵਿੱਚ ਮਾਰਿਆ ਜਾ ਸਕਦਾ ਜਾਂ ਨਹੀਂ ਮਾਰਿਆ ਜਾ ਸਕਦਾ। ਜੇ ਮਾਰਿਆ ਜਾ ਸਕਦਾ ਤਾਂ ਕਿੰਨੀ ਉਮਰ 'ਚ ਮਾਰਿਆ ਜਾ ਸਕਦਾ? ਉਮਰ ਦਾ ਮਤਲਬ ਵੀ ਕੁਝ ਹਫ਼ਤੇ, ਕੁਝ ਮਹੀਨੇ ਜਾਂ ਕਦੋਂ ਤੱਕ। ਸਾਰੇ ਦਾ ਸਾਰਾ ਜਿਹੜਾ ਉੱਥੇ ਰੌਲਾ ਸਾਰੀਆਂ ਸਾਰੀਆਂ ਅਮਰੀਕਾ ਦੇ ਵਿੱਚ, ਕਿਉਂਕਿ ਕਈ ਧਾਰਮਿਕ ਪੱਖ ਨੇ ਇਹਦੇ ਵਿੱਚ, ਕਈ ਕੁਛ ਆਉਂਦਾ ਇਹ ਸਾਰੀ ਸਿਆਸਤ ਦੇ ਵਿੱਚ। ਵਿਸਕੌਨਸਨ ਇੱਕ ਇਹੋ ਜਿਹੀ ਸਟੇਟ ਆ ਜਿੱਥੇ ਅਬੋਰਸ਼ਨ ਬੈਨ ਆ ਬੜੇ ਲੰਬੇ ਸਮੇਂ ਤੋਂ। ਅਠਾਰਾਂ ਸੌ ਉਣੰਜਾ ਤੋਂ ਲੈ ਕੇ ਹੁਣ ਤੱਕ ਇੱਕ ਸੌ ਛਿਹੱਤਰ ਸਾਲ ਹੋ ਗਏ, ਉੱਥੇ ਲਗਭਗ ਹਰ ਤਰ੍ਹਾਂ ਦਾ ਅਬੋਰਸ਼ਨ ਬੈਨ ਆ, ਕਿਸੇ ਵੀ ਤਰ੍ਹਾਂ ਦੇ ਗਰਭਪਾਤ ਦੇ ਉੱਤੇ ਪਾਬੰਦੀ ਆ। ਉਹ ਤੋਂ ਬਾਅਦ ਜਿਹੜਾ ਇਹ ਰੋ ਵਰਸਸ ਵੇਡ ਮਾਮਲਾ ਸੀ ਉੱਨੀ ਸੌ ਤਿਹੱਤਰ ਦੇ ਵਿੱਚ, ਅਮਰੀਕਾ ਦੀ ਸੁਪਰੀਮ ਕੋਰਟ ਨੇ ਰੋ ਵਰਸਸ ਵੇਡ ਬਹੁਤ ਵੱਡਾ ਇੱਕ ਇਤਿਹਾਸਕ ਡਿਸੀਜਨ ਸੀ, ਉਹਦੇ ਨਾਲ ਅਬੋਰਸ਼ਨ ਲੀਗਲ ਹੋ ਗਿਆ ਸਾਰੇ ਅਮਰੀਕਾ ਦੇ ਵਿੱਚ। ਸੋ ਇਹਦਾ ਮਤਲਬ ਇਹ ਆ, ਜਦੋਂ ਉੱਨੀ ਸੌ ਤਿਹੱਤਰ ਦੇ ਵਿੱਚ ਸਾਰੇ ਅਮਰੀਕਾ ਦੇ ਵਿੱਚ ਲੀਗਲ ਹੋਇਆ, ਉਹਦੇ ਤੋਂ ਬਾਅਦ ਵਿਸਕੌਨਸਨ ਦੇ ਵਿੱਚ ਵੀ ਲੀਗਲ ਹੋ ਗਿਆ, ਕਿਉਂਕਿ ਜਿਹੜਾ ਪੁਰਾਣਾ ਬੈਨ ਸੀਗਾ ਜਾਂ ਪੁਰਾਣੀ ਪਾਬੰਦੀ ਸੀ ਉਹ ਹਟ ਗਈ। ਵੀਹ ਸੌ ਬਾਈ ਦੇ ਵਿੱਚ ਫਿਰ ਇਤਿਹਾਸਕ ਸਮਾਂ ਆਇਆ। ਵੀਹ ਸੌ ਬਾਈ ਦੇ ਵਿੱਚ ਜਿਹੜਾ ਰੋ ਵਰਸਸ ਵੇਡ ਮਾਮਲਾ ਸੀ, ਜਿਹਦੇ ਤਹਿਤ ਪੂਰੇ ਅਮਰੀਕਾ ਦੇ ਵਿੱਚ ਅਬੋਰਸ਼ਨ ਲੀਗਲ ਹੋ ਗਿਆ ਸੀ, ਉਹਨੂੰ ਓਵਰਟਰਨ ਕਰਤਾ, ਬਦਲ ਦਿੱਤਾ ਗਿਆ, ਪਲਟਾ ਦਿੱਤਾ ਗਿਆ, ਸਾਰਾ ਉਲਟਾ ਕਰ ਦਿੱਤਾ ਗਿਆ। ਕੁਛ ਫੇਰ ਜਿਹੜੇ ਇਹ ਕਹਿੰਦੇ ਆ ਲੋਕ ਕਿ ਇਹਦਾ ਮਤਲਬ ਇਹ ਆ ਕਿ ਜਿਹੜਾ ਅਠਾਰਾਂ ਸੌ ਉਣੰਜਾ ਵਾਲਾ ਵਿਸਕੌਨਸਨ ਦੇ ਵਿੱਚ ਪੁਰਾਣਾ ਕਾਨੂੰਨ ਸੀ, ਉਹ ਫੇਰ ਲਾਗੂ ਹੋ ਗਿਆ। ਹੁਣ ਜਿਹੜਾ ਨਵਾਂ ਕਾਨੂੰਨ ਆ, ਉਹਨੇ ਇੱਕ ਤਰ੍ਹਾਂ ਦੀ ਕਨਫਿਊਜ਼ਨ ਕ੍ਰੀਏਟ ਕਰ ਦਿੱਤੀ। ਵਿਸਕੌਨਸਨ ਦੇ ਵਿੱਚ ਨਵਾਂ ਲਾ ਜਿਹੜਾ ਅਬੋਰਸ਼ਨ ਨੂੰ ਅਲਾਓ ਕਰਦਾ ਆ ਉਦੋਂ ਤੱਕ ਜਦੋਂ ਤੱਕ ਕਿ ਬੱਚਾ ਕੁੱਖ ਤੋਂ ਬਾਹਰ ਆ ਕੇ ਸਰਵਾਈਵ ਆਪਣੇ ਆਪ ਨਹੀਂ ਕਰ ਲੈਂਦਾ, ਉਸ ਤੋਂ ਪਹਿਲਾਂ ਤੱਕ ਅਬੋਰਸ਼ਨ ਨੂੰ ਉਹ ਅਲਾਓ ਕਰਦਾ, ਅਬੋਰਸ਼ਨ ਕਰਨ ਦੀ ਆਗਿਆ ਦਿੰਦਾ। ਇਹਦਾ ਅਠਾਰਾਂ ਸੌ ਉਣੰਜਾ ਦੇ ਕਾਨੂੰਨ ਦੇ ਨਾਲ ਟਕਰਾਅ ਹੋ ਗਿਆ, ਕਨਫਲਿਕਟ ਹੋ ਗਿਆ, ਰੌਲਾ ਪੈ ਗਿਆ, ਕਨਫਿਊਜ਼ਨ ਹੋ ਗਈ। ਸੁਪਰੀਮ ਕੋਰਟ ਨੇ ਇਹ ਕਿਹਾ ਕਿ ਜਿਹੜਾ ਪੁਰਾਣਾ ਬੈਨ ਸੀਗਾ, ਜਿਹੜੀ ਪੁਰਾਣੀ ਅਬੋਰਸ਼ਨ ਤੇ ਪਾਬੰਦੀ ਸੀ, ਉਹ ਇਨਵੈਲਿਡ ਹੋ ਗਈ। ਇਹ ਕੱਲ੍ਹ ਦੀ ਖਬਰ ਆ, ਬੁੱਧਵਾਰ ਦੀ। ਤੇ ਵਿਸਕੌਨਸਨ ਦੀ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜਾ ਨਵਾਂ ਕਾਨੂੰਨ ਆ, ਉਹਨੇ ਪੁਰਾਣੇ ਅਠਾਰਾਂ ਸੌ ਉਣੰਜਾ ਵਾਲੇ ਨੂੰ ਰਿਪਲੇਸ ਕਰਤਾ। ਇਹਦਾ ਮਤਲਬ ਅਠਾਰਾਂ ਸੌ ਉਣੰਜਾ ਵਾਲਾ ਇਸ ਵੇਲੇ ਲਾਗੂ ਨਹੀਂ ਹੁੰਦਾ। ਵੋਟ ਬਹੁਤ ਕਲੋਜ਼ ਸੀਗੀ, ਚਾਰ ਜੱਜ ਹੱਕ 'ਚ ਸੀਗੇ, ਤਿੰਨ ਦੂਜੇ ਪਾਸੇ ਸੀਗੇ, ਸੋ ਬੜੀ ਨੈਰੋ ਰੂਲਿੰਗ ਸੀਗੀ। ਹੁਣ ਇਹਦਾ ਮਤਲਬ ਇਹ ਆ ਕਿ ਵਿਸਕੌਨਸਨ ਦੇ ਵਿੱਚ ਅਬੋਰਸ਼ਨ ਇੱਕ ਵਾਰੀ ਫੇਰ ਲੀਗਲ ਹੋ ਗਿਆ।
ਜਾਂ ਨਵੇਂ ਕਾਨੂੰਨ ਦੇ ਤਹਿਤ ਜਿਹੜਾ ਕਿ ਘੱਟ ਸਖਤ ਆ, ਘੱਟ ਸਟ੍ਰਿਕਟ ਆ। ਕੰਜ਼ਰਵੇਟਿਵ ਹੁਣ ਉੱਥੇ ਚਾਹ ਰਹੇ ਆ ਕਿ ਜਿਹੜਾ ਉਹ ਬੈਨ ਆ ਉਹ ਵਾਪਸ ਆਵੇ। ਕੁਝ ਕੰਜ਼ਰਵੇਟਿਵ ਲਾ ਮੇਕਰ ਆਰਗੂ ਕਰ ਰਹੇ ਆ ਕਿ ਅਠਾਰਾਂ ਸੌ ਉਣੰਜਾ ਦਾ ਬੈਨ ਦੁਬਾਰਾ ਅਪਲਾਈ ਹੋਣਾ ਚਾਹੀਦਾ। ਕੋਰਟ ਕਹਿੰਦੀ ਆ, ਜਿਹੜਾ ਜੋ ਕੁਝ ਕੋਰਟ ਨੇ ਕਿਹਾ ਹੈ ਕਿ ਜਿਹੜਾ ਕਾਨੂੰਨ ਆ ਉਹਦੇ 'ਚ ਕੋਈ ਵੀ ਕਨਫਿਊਜ਼ਨ ਨਹੀਂ ਹੋਣੀ ਚਾਹੀਦੀ, ਇਹ ਕਲੀਅਰ ਤੇ ਅਪਡੇਟਡ ਹੋਣਾ ਚਾਹੀਦਾ। ਜਿਹੜੇ ਜਸਟਿਸਸ ਨੇ ਉਹਨਾਂ ਨੇ ਇਹ ਕਿਹਾ ਕਿ ਪੁਰਾਣਾ ਕਾਨੂੰਨ ਬਿਲਕੁਲ ਅਪਲਾਈ ਨਹੀਂ ਹੁੰਦਾ ਜਦੋਂ ਉਹ ਨਵੇਂ ਨਾਲ ਰਿਪਲੇਸ ਹੋ ਜਾਵੇ, ਸਪੈਸ਼ਲੀ ਜਦੋਂ ਕਿ ਹੁਣ ਮੈਡੀਕਲ ਤੇ ਜਿਹੜੇ ਕਾਨੂੰਨੀ ਮਾਪਦੰਡ ਨੇ ਉਹ ਬਹੁਤ ਸਾਰੇ ਬਦਲ ਚੁੱਕੇ ਨੇ। ਜਿਹੜੇ ਅਬੋਰਸ਼ਨ ਦੇ ਹੱਕ ਵਿੱਚ ਬੋਲਣ ਵਾਲੇ ਲੋਕ ਸੀ ਵਿਸਕੌਨਸਨ ਦੇ ਵਿੱਚ ਖਾਸ ਕਰਕੇ, ਉਹ ਇਹਨੂੰ ਆਪਣੀ ਬਹੁਤ ਵੱਡੀ ਜਿੱਤ ਵਜੋਂ ਦੇਖ ਰਹੇ ਆ।